ਖਾਣੇ 'ਚ ਸ਼ਾਮਿਲ ਕਰੋ ਕੜ੍ਹੀ ਪੱਤਾ। ਸਵਾਦ ਵਧਾਉਣ ਦੇ ਨਾਲ-ਨਾਲ ਸਿਹਤ ਨੂੰ ਦਿੰਦੇ ਨੇ ਗਜ਼ਬ ਦੇ ਫਾਇਦੇ। ਕੜ੍ਹੀ ਪੱਤੇ ਕਰਦੇ ਹਨ ਗੰਭੀਰ ਬੀਮਾਰੀਆਂ ਦੇ ਖਤਰੇ ਨੂੰ ਘੱਟ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕੜ੍ਹੀ ਪੱਤੇ ਦੀ। ਕੜ੍ਹੀ ਪੱਤੇ ਦੀਆਂ ਖੁਸ਼ਬੂਦਾਰ ਪੱਤੀਆਂ ਖਾਣੇ ਦੇ ਸਵਾਦ ਨੂੰ ਵਧਾਉਣ ਦਾ ਕੰਮ ਕਰਦੀਆਂ ਨੇ। ਇਹ ਛੋਟੇ ਡੂੰਘੇ ਹਰੇ ਰੰਗ ਦੇ ਪੱਤੇ iron, calcium, phosphorus, vitamin A, B, C ਤੇ ਈ ਵਰਗੇ ਜ਼ਰੂਰੀ ਪੋਸ਼ਕ ਤੱਤਾਂ ਦੇ ਨਾਲ-ਨਾਲ ਸ਼ਕਤੀਸ਼ਾਲੀ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦੇ ਨੇ। ਇਹਨਾਂ ਪੱਤਿਆਂ ਦੇ ਬਹੁਤ ਸਾਰੇ ਫਾਇਦੇ ਹੋਣ ਦੇ ਬਾਵਜੂਦ ਕੁਝ ਲੋਕ ਇਸ ਨੂੰ ਖਾਣ ਤੋਂ ਕਤਰਾਉਂਦੇ ਨੇ। ਔਸ਼ਧੀ ਗੁਣਾਂ ਨਾਲ ਭਰਪੂਰ ਕੜ੍ਹੀ ਪੱਤੇ ਕਈ ਗੰਭੀਰ ਬੀਮਾਰੀਆਂ ਦੇ ਖਤਰੇ ਨੂੰ ਘੱਟ ਵੀ ਕਰਦੀਆਂ ਨੇ। ਕੜ੍ਹੀ ਪੱਤੇ ਵਿੱਚ ਪਾਚਨ ਐਂਜ਼ਾਈਮ ਹੁੰਦੇ ਨੇ, ਜੋ ਖਾਣੇ ਨੂੰ ਤੋੜਨ ਤੇ ਪਾਚਨ ਵਿੱਚ ਸੁਧਾਰ ਕਰਨ ਵਿੱਚ ਮਦਦ ਕਰਦੇ ਨੇ। ਇਹਨਾਂ ਪੱਤਿਆਂ ਦੀ ਵਜ੍ਹਾ ਤੋਂ ਖਾਣੇ ਨੂੰ ਚੰਗੀ ਤਰ੍ਹਾਂ ਪਚਾਉਣ ਵਿੱਚ ਮਦਦ ਮਿਲਦੀ ਹੈ ਤੇ ਪੱਤਿਆਂ ਵਿੱਚ ਮੌਜੂਦ ਗੁਣ ਕਬਜ਼ ਨੂੰ ਵੀ ਰੋਕਦੇ ਨੇ। ਕੜ੍ਹੀ ਪੱਤੇ ਸਰੀਰ ਤੋਂ ਫੈਟ ਅਤੇ ਟੌਕਸਿਨ ਬਾਹਰ ਕੱਢਣ ਵਿੱਚ ਮਦਦਗਾਰ ਹੁੰਦੇ ਨੇ, ਜਿਸ ਨਾਲ ਭਾਰ ਘਟਾਉਣ ਵਿੱਚ ਮਦਦ ਮਿਲ ਸਕਦੀ ਹੈ। ਇਹ ਪੇਟ ਤੇ ਚਿਹਰੇ ਦੇ ਆਸ-ਪਾਸ ਜਮ੍ਹਾਂ ਚਰਬੀ ਨੂੰ ਘੱਟ ਕਰਨ ਵਿੱਚ ਮਦਦ ਕਰਦੇ ਨੇ। ਇਹ ਪੱਤੇ ਕੋਲੇਸਟ੍ਰੋਲ ਦੇ ਲੈਵਲ ਨੂੰ ਕੰਟਰੋਲ ਰੱਖਣ ਵਿੱਚ ਮਦਦ ਕਰ ਸਕਦੇ ਨੇ, ਜੋ ਭਾਰ ਘਟਾਉਣ ਦੇ ਟੀਚਿਆਂ ਲਈ ਫਾਇਦੇਮੰਦ ਹੈ। ਕੜ੍ਹੀ ਪੱਤੇ ਖਰਾਬ ਕੋਲੇਸਟ੍ਰੋਲ ਯਾਨੀ ਕਿ ਐਲ ਡੀ ਐਲ ਦੇ ਲੈਵਲ ਨੂੰ ਘੱਟ ਕਰਨ ਵਿੱਚ ਮਦਦ ਕਰ ਸਕਦੇ ਨੇ, ਜੋ ਦਿਲ ਨਾਲ ਜੁੜੀਆਂ ਬਿਮਾਰੀਆਂ ਦੇ ਖਤਰੇ ਦਾ ਕਾਰਨ ਬਣਦੇ ਨੇ। ਇਹ ਪੱਤੇ ਬਲੱਡ ਫਲੋ ਵਿੱਚ ਸੁਧਾਰ ਕਰ ਸਕਦੇ ਨੇ, ਦਿਲ ਦੇ ਕੰਮ ਨੂੰ ਸਿਹਤਮੰਦ ਬਣਾਉਣ ਲਈ ਮਦਦ ਕਰ ਸਕਦੇ ਨੇ। ਕੜ੍ਹੀ ਪੱਤੇ ਦਾ ਅਰਕ ਕੋਲੇਸਟ੍ਰੋਲ ਤੇ ਟ੍ਰਾਈਗਲਿਸਰਾਈਡ ਦੇ ਲੈਵਲ ਨੂੰ ਘੱਟ ਕਰ ਸਕਦਾ ਹੈ, ਜਿਸ ਨਾਲ ਹਾਰਟ ਹੈਲਥ ਬੂਸਟ ਕਰਨ ਵਿੱਚ ਮਦਦ ਮਿਲਦੀ ਹੈ। ਇਸ ਦੇ ਨਾਲ ਹੀ ਵਿਟਾਮਿਨ ਸੀ, ਐਲਕਲਾਈਡ ਤੇ ਫੈਨੋਲਿਕ ਨਾਲ ਭਰਪੂਰ ਕੜ੍ਹੀ ਪੱਤੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦੇ ਨੇ। ਇਹ ਸਰੀਰ ਨੂੰ ਇਨਫੈਕਸ਼ਨ ਤੇ ਸੋਜਸ਼ ਤੋਂ ਬਚਾਉਂਦੇ ਨੇ। ਇਸ ਦੇ ਨਾਲ ਹੀ ਕੜ੍ਹੀ ਪੱਤੇ ਵਿਟਾਮਿਨ ਏ ਤੇ ਕੈਰੋਟੀਨਾਇਡ ਦਾ ਸਰੋਤ ਨੇ, ਜੋ ਚੰਗੀ ਨਜ਼ਰ ਬਣਾਏ ਰੱਖਣ ਤੇ ਮੋਤੀਆਬਿੰਦ ਤੇ ਉਮਰ ਨਾਲ ਸੰਬੰਧਿਤ ਅੱਖਾਂ ਦੀਆਂ ਬਿਮਾਰੀਆਂ ਦੇ ਖਤਰੇ ਨੂੰ ਘੱਟ ਕਰਨ ਵਿੱਚ ਮਦਦ ਕਰਦੇ ਨੇ। ਕੜ੍ਹੀ ਪੱਤੇ ਲੀਵਰ ਨੂੰ ਆਕਸੀਡੇਟਿਵ ਤਣਾਅ, ਟੌਕਸਿਨ ਤੇ ਜਮਾਅ ਤੋਂ ਬਚਾਉਣ ਵਿੱਚ ਮਦਦ ਕਰਦੇ ਨੇ। ਇਹ ਲੀਵਰ ਦੇ ਕੰਮ ਨੂੰ ਬੜ੍ਹਾਵਾ ਦਿੰਦੇ ਨੇ ਤੇ ਟੌਕਸਿਨ ਨੂੰ ਸਰੀਰ ਤੋਂ ਬਾਹਰ ਕੱਢਣ ਵਿੱਚ ਮਦਦ ਕਰਦੇ ਨੇ। ਇਹ ਛੋਟੇ ਡੂੰਘੇ ਹਰੇ ਰੰਗ ਦੇ ਪੱਤੇ iron, calcium, phosphorus, vitamin A, B, C ਤੇ ਈ ਵਰਗੇ ਜ਼ਰੂਰੀ ਪੋਸ਼ਕ ਤੱਤਾਂ ਦੇ ਨਾਲ-ਨਾਲ ਸ਼ਕਤੀਸ਼ਾਲੀ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦੇ ਨੇ। ਇਹਨਾਂ ਪੱਤਿਆਂ ਦੇ ਬਹੁਤ ਸਾਰੇ ਫਾਇਦੇ ਹੋਣ ਦੇ ਬਾਵਜੂਦ ਕੁਝ ਲੋਕ ਇਸ ਨੂੰ ਖਾਣ ਤੋਂ ਕਤਰਾਉਂਦੇ ਨੇ। ਔਸ਼ਧੀ ਗੁਣਾਂ ਨਾਲ ਭਰਪੂਰ ਕੜ੍ਹੀ ਪੱਤੇ ਕਈ ਗੰਭੀਰ ਬੀਮਾਰੀਆਂ ਦੇ ਖਤਰੇ ਨੂੰ ਘੱਟ ਵੀ ਕਰਦੀਆਂ ਨੇ। ਕੜ੍ਹੀ ਪੱਤੇ ਵਿੱਚ ਪਾਚਨ ਐਂਜ਼ਾਈਮ ਹੁੰਦੇ ਨੇ, ਜੋ ਖਾਣੇ ਨੂੰ ਤੋੜਨ ਤੇ ਪਾਚਨ ਵਿੱਚ ਸੁਧਾਰ ਕਰਨ ਵਿੱਚ ਮਦਦ ਕਰਦੇ ਨੇ। ਇਹਨਾਂ ਪੱਤਿਆਂ ਦੀ ਵਜ੍ਹਾ ਤੋਂ ਖਾਣੇ ਨੂੰ ਚੰਗੀ ਤਰ੍ਹਾਂ ਪਚਾਉਣ ਵਿੱਚ ਮਦਦ ਮਿਲਦੀ ਹੈ ਤੇ ਪੱਤਿਆਂ ਵਿੱਚ ਮੌਜੂਦ ਗੁਣ ਕਬਜ਼ ਨੂੰ ਵੀ ਰੋਕਦੇ ਨੇ। ਕੜ੍ਹੀ ਪੱਤੇ ਸਰੀਰ ਤੋਂ ਫੈਟ ਅਤੇ ਟੌਕਸਿਨ ਬਾਹਰ ਕੱਢਣ ਵਿੱਚ ਮਦਦਗਾਰ ਹੁੰਦੇ ਨੇ, ਜਿਸ ਨਾਲ ਭਾਰ ਘਟਾਉਣ ਵਿੱਚ ਮਦਦ ਮਿਲ ਸਕਦੀ ਹੈ। ਇਹ ਪੇਟ ਤੇ ਚਿਹਰੇ ਦੇ ਆਸ-ਪਾਸ ਜਮ੍ਹਾਂ ਚਰਬੀ ਨੂੰ ਘੱਟ ਕਰਨ ਵਿੱਚ ਮਦਦ ਕਰਦੇ ਨੇ। ਇਹ ਪੱਤੇ ਕੋਲੇਸਟ੍ਰੋਲ ਦੇ ਲੈਵਲ ਨੂੰ ਕੰਟਰੋਲ ਰੱਖਣ ਵਿੱਚ ਮਦਦ ਕਰ ਸਕਦੇ ਨੇ, ਜੋ ਭਾਰ ਘਟਾਉਣ ਦੇ ਟੀਚਿਆਂ ਲਈ ਫਾਇਦੇਮੰਦ ਹੈ। ਕੜ੍ਹੀ ਪੱਤੇ ਖਰਾਬ ਕੋਲੇਸਟ੍ਰੋਲ ਯਾਨੀ ਕਿ ਐਲ ਡੀ ਐਲ ਦੇ ਲੈਵਲ ਨੂੰ ਘੱਟ ਕਰਨ ਵਿੱਚ ਮਦਦ ਕਰ ਸਕਦੇ ਨੇ, ਜੋ ਦਿਲ ਨਾਲ ਜੁੜੀਆਂ ਬਿਮਾਰੀਆਂ ਦੇ ਖਤਰੇ ਦਾ ਕਾਰਨ ਬਣਦੇ ਨੇ। ਇਹ ਪੱਤੇ ਬਲੱਡ ਫਲੋ ਵਿੱਚ ਸੁਧਾਰ ਕਰ ਸਕਦੇ ਨੇ, ਦਿਲ ਦੇ ਕੰਮ ਨੂੰ ਸਿਹਤਮੰਦ ਬਣਾਉਣ ਲਈ ਮਦਦ ਕਰ ਸਕਦੇ ਨੇ। ਕੜ੍ਹੀ ਪੱਤੇ ਦਾ ਅਰਕ ਕੋਲੇਸਟ੍ਰੋਲ ਤੇ ਟ੍ਰਾਈਗਲਿਸਰਾਈਡ ਦੇ ਲੈਵਲ ਨੂੰ ਘੱਟ ਕਰ ਸਕਦਾ ਹੈ, ਜਿਸ ਨਾਲ ਹਾਰਟ ਹੈਲਥ ਬੂਸਟ ਕਰਨ ਵਿੱਚ ਮਦਦ ਮਿਲਦੀ ਹੈ। ਇਸ ਦੇ ਨਾਲ ਹੀ ਵਿਟਾਮਿਨ ਸੀ, ਐਲਕਲਾਇਡ ਤੇ ਫੈਨੋਲਿਕ ਨਾਲ ਭਰਪੂਰ ਕੜ੍ਹੀ ਪੱਤੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦੇ ਨੇ। ਇਹ ਸਰੀਰ ਨੂੰ ਇਨਫੈਕਸ਼ਨ ਤੇ ਸੋਜਸ਼ ਤੋਂ ਬਚਾਉਂਦੇ ਨੇ। ਇਸ ਦੇ ਨਾਲ ਹੀ ਕੜ੍ਹੀ ਪੱਤੇ ਵਿਟਾਮਿਨ ਏ ਤੇ ਕੈਰੋਟੀਨਾਇਡ ਦਾ ਸਰੋਤ ਨੇ, ਜੋ ਚੰਗੀ ਨਜ਼ਰ ਬਣਾਏ ਰੱਖਣ ਤੇ ਮੋਤੀਆਬਿੰਦ ਤੇ ਉਮਰ ਨਾਲ ਸੰਬੰਧਿਤ ਅੱਖਾਂ ਦੀਆਂ ਬਿਮਾਰੀਆਂ ਦੇ ਖਤਰੇ ਨੂੰ ਘੱਟ ਕਰਨ ਵਿੱਚ ਮਦਦ ਕਰਦੇ ਨੇ। ਕੜ੍ਹੀ ਪੱਤੇ ਲੀਵਰ ਨੂੰ ਆਕਸੀਡੇਟਿਵ ਤਣਾਅ, ਟੌਕਸਿਨ ਤੇ ਜਮਾਅ ਤੋਂ ਬਚਾਉਣ ਵਿੱਚ ਮਦਦ ਕਰਦੇ ਨੇ। ਇਹ ਲੀਵਰ ਦੇ ਕੰਮ ਨੂੰ ਬੜ੍ਹਾਵਾ ਦਿੰਦੇ ਨੇ ਤੇ ਟੌਕਸਿਨ ਨੂੰ ਸਰੀਰ ਤੋਂ ਬਾਹਰ ਕੱਢਣ ਵਿੱਚ ਮਦਦ ਕਰਦੇ ਨੇ।